ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੇ ਅੱਜ ਫੇਰ ਆਪਾਂ ਤੁਹਾਡੇ ਵਾਸਤੇ ਵੀਰੇ ਲੇਜ਼ਰਾਂ ਦੀ ਵੀਡੀਓ ਲੈ ਕੇ ਆਏ ਆਂ ਤੇ ਆਪਣੀ ਵੀਡੀਓ ਦੇ ਨਾਲ ਬਣੇ ਰਹੋ ਵੀਰੇ। ਥੋਡੀ ਲੁੱਟ ਹੋਣ ਤੋਂ ਬਚਾਵਾਂਗੇ ਵੀਰੇ ਤੁਹਾਨੂੰ, ਘੱਟੋ ਘੱਟ 50-50 ਹਜ਼ਾਰ ਰੁਪਏ ਦਾ ਇੱਕ ਇੱਕ ਲੇਜ਼ਰ ਮਗਰ ਫਾਇਦਾ ਕਰਾਂਗੇ ਤੁਹਾਡਾ। ਤੇ ਆਪਣੇ ਪੇਜ ਨੂੰ, ਚੈਨਲ ਨੂੰ ਫੋਲੋ ਕਰ ਲਓ ਵੀਰੇ, ਤਾਂ ਕਿ ਤੁਹਾਨੂੰ ਜਿਹੜਾ ਵੀ ਤੁਸੀਂ ਸੰਦ ਲੈਣਾ ਖੇਤੀ ਦਾ, ਹਰੇਕ ਸੰਦ ਤੁਹਾਨੂੰ ਜਾਇਜ਼ ਰੇਟ ਤੇ ਤੇ ਵਧੀਆ ਚੀਜ਼ ਮਿਲ ਸਕੇ। ਹਰ ਇੱਕ ਚੀਜ਼ ਆਪਣੇ ਕੋਲੇ ਤੁਹਾਨੂੰ ਅਵੇਲੇਬਲ ਮਿਲੂਗੀ, ਕੋਈ ਵੀ ਚੀਜ਼ ਲੈ ਸਕਦੇ ਹੋ ਵੀਰੇ। ਅੱਜ ਦੀ ਡੇਟ ਸਾਡੇ ਕੋਲੇ ਥੋੜੇ ਜਿਹੇ ਘੱਟ ਨੇ, ਅੱਜ ਆ ਸ਼ਾਮ ਤੱਕ ਆਪਣੇ ਲਵੇ ਉਰੇ ਘੱਟੋ ਘੱਟ 40-50 ਕਰਾਹ ਹੋਰ ਆ ਜਾਣਗੇ। ਤੇ ਮਤਲਬ ਜਿਹੜਾ ਵੀ ਤੁਸੀਂ ਲੇਜ਼ਰ ਲੈਣਾ ਹੈ, ਆਪਣੇ ਨਾਲ ਸੰਪਰਕ ਕਰੋ। ਤੇ ਜਿਹੜਾ ਵੀ ਸਿਸਟਮ ਲੈਣਾ, ਹਰੇਕ ਸਿਸਟਮ ਤੁਸੀਂ ਸਾਰੇ ਪੰਜਾਬ ਹਰਿਆਣੇ ਦੇ ਵਿੱਚ ਰੇਟ ਪਤਾ ਕਰਕੇ ਆ ਜਾਓ। ਤੁਹਾਨੂੰ ਰੇਟ ਵੀਰੇ ਸਾਰੇ ਪੰਜਾਬ ਹਰਿਆਣਾ ਆਲ ਇੰਡੀਆ ਦੇ ਨਾਲੋਂ ਸਸਤੇ ਮਿਲਣਗੇ। ਜਿਹੜੀ ਮਰਜ਼ੀ ਕੁਆਲਿਟੀ ਲੈ ਸਕਦੇ ਹੋ, ਜਿਹੜਾ ਮਰਜ਼ੀ ਸਿਸਟਮ ਲੈ ਸਕਦੇ ਹੋ। ਹਰ ਇੱਕ ਸਿਸਟਮ ਦੇ ਨਾਲ ਹਰ ਇੱਕ ਬਕਟ ਮਿਲ ਸਕਦੀ ਹੈ, ਜਿਹੜੀ ਮਰਜ਼ੀ ਤੁਸੀਂ ਆਪਣੇ ਕੋਲੋਂ ਲੈ ਸਕਦੇ ਹੋ। ਮਟਾੜੂ ਲੈਣਾ, ਮਟਾੜੂ ਮਿਲ ਜੂ, ਪੁਰਾਣਾ ਲੈਣਾ, ਪੁਰਾਣਾ ਮਿਲ ਜੂ, ਨਵਾਂ ਲੈਣਾ, ਨਵਾਂ, ਨਵਾਂ TND ਦਾ ਵੀ ਮਿਲ ਜੂਗਾ। ਰੇਟ ਵੀਰੇ ਤੁਸੀਂ ਜੇ ਸੁਣੋਗੇ ਨਾ ਹੈਰਾਨ ਹੋ ਜਾਓਗੇ, ਇੰਨੇ ਜਾਇਜ਼ ਜਾਇਜ਼ ਰੇਟ ਦੇਵਾਂਗੇ ਆਪਾਂ ਤੁਹਾਨੂੰ, ਬਹੁਤ ਹੀ ਘੱਟ ਆ। KS ਦੀ ਨਾ ਵੀਰੇ ਬਿਨਾਂ ਚੱਲੀ ਬਕਟ ਖੜੀ ਹੈ, ਪਰ ਖੜੀ ਪਹਿਲਾਂ ਦੀ ਉਹ ਹੈ, ਮਤਲਬ ਬਿਲਕੁਲ ਫਰੈਸ਼ ਆ। ਨਵਾਂ ਸਿਸਟਮ ਲਾ ਕੇ ਦੇਵਾਂਗੇ ਅਲਫਾ ਦਾ, ਜੇ ਕਿਸੇ ਵੀ ਵੀਰ ਨੇ ਲੈਣਾ। ਆ ਮੋਬਾ ਦੀਆਂ ਬਕਟਾਂ ਆਈਆਂ ਨੇ ਵੀਰੇ ਆਪਣੇ ਕੋਲੇ, 8 ਫੁੱਟੀ ਆ, 9 ਮਿਲ ਜੂ, 7 ਮਿਲ ਜੂ, ਸਾਰੇ ਤਰ੍ਹਾਂ ਦੇ। ਤੇ ਆਪਣੇ ਚੈਨਲ ਨੂੰ ਫੋਲੋ ਕਰ ਲਓ, ਇਹਨਾਂ ਦੇ ਰੇਟ ਤੁਹਾਨੂੰ ਮੈਂ ਨਾ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਵੀਰੇ, ਤੇ ਉਹਦੇ ਵਿੱਚ ਤੁਹਾਨੂੰ ਸਾਰੀਆਂ ਦੇ ਰੇਟ ਦੱਸਾਂਗੇ। ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਇੰਨਾ ਕੁ ਆਪਾਂ ਜਾਇਜ਼ ਰੇਟ ਦੇਵਾਂਗੇ। ਰੂਟਾਵੀਟਰ ਲੈਣੇ ਨੇ, ਸੁਪਰ ਸੀਡਰ ਲੈਣੇ ਨੇ, ਠੀਕ ਹੈ ਜੀ, ਜਿਹੜੀ ਵੀ ਤੁਸੀਂ ਆਈਟਮ ਲੈਣੀ ਆ, ਪਲਾਉ ਵਗੈਰਾ, ਹਰ ਇੱਕ ਚੀਜ਼ ਬਿਲਕੁਲ ਵੀਰੇ ਜਾਇਜ਼ ਰੇਟ ਦੇ ਵਿੱਚ ਆ। ਇੰਨਾ ਕੁ ਜਾਇਜ਼ ਰੇਟ ਹੋਊਗਾ ਕਿ ਤੁਸੀਂ ਯਾਰ ਆਹ ਸੁਣ ਕੇ ਹੈਰਾਨ ਹੋਵੋਗੇ ਵੀ ਹਾਂ ਯਾਰ, ਆਹ ਰੇਟ ਵੀ ਮਿਲ ਸਕਦਾ ਆਪਾਂ ਨੂੰ। ਓਰੀਜਨਲ ਚੀਜ਼ ਆ। ਮੱਕੀ ਵਾਲੇ ਗ੍ਰਾਈਂਡਰ ਹੋ ਗਏ, ਪਲਾਂਟਰ ਹੋ ਗਏ, ਆਪਣਾ ਪਲਾਉ ਹੋ ਗਏ, ਠੀਕ ਹੈ ਜੀ, ਹਰ ਇੱਕ ਚੀਜ਼ ਮਿਲ ਜੂ ਵੀਰੇ। ਤੇ ਇੱਕ ਵਾਰ ਤੁਸੀਂ G&B sale purchase ਤੇ ਵਿਜ਼ਿਟ ਕਰਨਾ, ਟਰਾਲੀਆਂ ਆਪਣੇ ਕੋਲ ਮਿਲ ਜਾਣਗੀਆਂ ਨਵੀਆਂ ਐਨ ਪੂਰੀ ਵਧੀਆ ਕੁਆਲਿਟੀ 'ਚ। ਤੇ ਇਹਨਾਂ ਦੇ ਮੈਂ ਰੇਟ ਤੁਹਾਨੂੰ ਥੋੜੀ ਥੋੜੀ ਹਿੰਟ ਦੇ ਦਿੰਨਾ ਵੀਰੇ, ਜਿਵੇਂ ਆਹ ਲੇਜ਼ਰ ਆਪਣਾ ਗਹੀਰ ਦਾ, ਠੀਕ ਹੈ ਜੀ, ਤੇ ਆਹ ਬਕਟ ਹੋ ਗਈ, ਬਿਲਕੁਲ ਇਹ ਨਾ ਮਾਤਰ ਚੱਲੀਆਂ ਹੋਈਆਂ ਨੇ। ਟਾਇਰ ਦੇਖੋ, ਤੁੱਕੀਆਂ ਵੀ ਨਹੀਂ ਉਤਰੀਆਂ ਵੀਰੇ ਟਾਇਰਾਂ ਤੋਂ, ਠੀਕ ਹੈ ਜੀ। ਤੇ ਨਵਾਂ ਤਾਂ ਤੇ ਆਪਣਾ ਐਕਸਲ ਨਵੇਂ ਆ, ਸਾਰਾ ਕੁਝ ਨਵਾਂ, ਠੀਕ ਹੈ ਵੀਰੇ। ਤੇ ਆਹ ਬਲੇਡ ਤੱਕ ਵੀ ਨਵਾਂ ਵੀਰੇ, ਸਾਰਾ ਕੁਝ, ਠੀਕ ਹੈ ਜੀ। ਤੇ ਨਵਾਂ ਸਿਸਟਮ ਲਾ ਕੇ ਬਿਲਕੁਲ 0 ਮੀਟਰ ਅਲਫਾ ਦਾ, ਫੁੱਲ ਗਰੰਟੀ ਹੋਊਗੀ 1 ਸਾਲ ਦੀ। ਦੇਵਾਂਗੇ ਪਤਾ ਕਿੰਨੇ ਦਾ ਵੀਰੇ? ਕੁੱਲ ਐ ਮੰਨ ਕੇ ਚੱਲੋ ਵੀਰੇ 2 ਲੱਖ ਤੇ 5000 ਦਾ, ਠੀਕ ਹੈ ਜੀ, 2 ਲੱਖ 5000 ਦਾ। ਤੇ ਬਾਕੀ ਹੋਰ ਵੀ ਰਿਆਇਤ ਕਰ ਦਾਂਗੇ ਯਾਰ ਮੌਕੇ ਤੇ, ਕੋਈ ਚੱਕਰ ਨਹੀਂ। ਨਵਾਂ ਅਲਫਾ ਦਾ ਸਿਸਟਮ ਹੋਊਗਾ, ਬਿਲਕੁਲ ਨਵਾਂ। ਜੇ ਤੁਸੀਂ ਕੱਲਾ ਸਿਸਟਮ ਲੈਣ ਜਾਓਗੇ ਨਾ, ਜਿਹੜਾ ਆਪਾਂ ਤੁਹਾਨੂੰ ਦੇਵਾਂਗੇ, 1.25 ਲੱਖ ਦਾ ਕੱਲਾ ਸਿਸਟਮ ਆਊਗਾ ਵੀਰੇ। ਤੇ ਜਿਵੇਂ ਆਹ ਪਲਾਂਟਰ ਹੋ ਗਏ ਮੱਕੀ ਵਾਲੇ, ਆ ਦੇਖੋ ਵੀਰੇ ਜਮਾਂ ਨਵੇਂ ਨਵੇਂ, ਇਹ ਲੈਣੇ ਨੇ ਕਿਸੇ ਨੇ। ਸੁਪਰ ਸੀਡਰ ਹੋਰ ਵੀਰੇ, ਸੌਵਾਂ ਦੀ ਗਿਣਤੀ ਦੇ ਵਿੱਚ ਸੰਦ ਨੇ ਵੀਰੇ ਆਪਣੇ ਕੋਲੇ, ਸਾਰੇ ਤਰ੍ਹਾਂ ਦੇ ਹੀ ਸੁਪਰ ਸੀਡਰ, ਸਾਰੇ ਤਰ੍ਹਾਂ ਦੇ, ਹਰ ਇੱਕ ਚੀਜ਼ ਮਿਲ ਜੂ ਯਾਰ ਤੁਹਾਨੂੰ, ਕਿਤੇ ਜਾਣ ਦੀ ਲੋੜ ਨਹੀਂ ਵੀਰੇ, ਠੀਕ ਹੈ। ਇੱਕ ਵਾਰ ਤੁਸੀਂ ਆਪਣੇ ਕੋਲ ਵਿਜ਼ਿਟ ਕਰੋ, ਕਿਤੇ ਵੀ ਜਾਣ ਦੀ ਲੋੜ ਨਹੀਂ। ਪਰ ਵੀਰ ਬਣ ਕੇ ਹਜੇ ਸੁਪਰ ਸੀਡਰਾਂ ਵਾਲੇ ਵੀਰ ਫੋਨ ਨਾ ਕਰਨ, ਕਿਉਂਕਿ ਹਜੇ ਲੇਜ਼ਰਾਂ ਦੀ ਇੰਨੀ ਜ਼ਿਆਦਾ ਖਿੱਚ ਚੱਲ ਰਹੀ ਹੈ, ਠੀਕ ਹੈ ਜੀ, ਸਾਡੇ ਤੋਂ ਪੂਰੇ ਨਹੀਂ ਹੋ ਰਹੇ ਤੇ ਗੱਲ ਨਹੀਂ ਹੋ ਰਹੀ ਬੰਦਿਆਂ ਨਾਲ, ਹੈ ਨਾ ਜੀ। ਪਰ ਕੋਸ਼ਿਸ਼ ਅਸੀਂ ਬਹੁਤ ਕਰਦੇ ਹਾਂ ਤੇ ਕਈ ਵਾਰ ਫੋਨ ਵੀਰੇ ਨਹੀਂ ਚੱਕਿਆ ਜਾਂਦਾ ਤਾਂ ਦੁਬਾਰੇ ਲਾ ਲਿਆ ਕਰੋ। ਤੇ ਉਸ ਤੋਂ ਬਾਅਦ ਵੀਰੇ ਆਪਣਾ G&B sale purchase, Google map ਤੇ ਲੋਕੇਸ਼ਨ ਹੈ ਜੀ, G&B ਘੋੜੇ ਨਾਪ ਸੇਲ ਪਰਚੇਜ, ਉਹ ਭਰ ਕੇ ਤੁਸੀਂ ਆਪਣੇ ਕੋਲੇ ਆ ਸਕਦੇ ਹੋ। ਤੇ ਵੀਰ ਬਣ ਕੇ ਫੋਨ ਨਾ ਸਵੇਰੇ 8-9 ਵਜੇ ਤੋਂ ਬਾਅਦ ਸ਼ਾਮ ਨੂੰ 7 ਤੱਕ ਹੀ ਲਾ ਲਿਆ ਕਰੋ, ਉਸ ਤੋਂ ਬਾਅਦ ਸਾਡੇ ਕੋਲੋਂ ਚੱਕੇ ਨਹੀਂ ਜਾਂਦੇ। ਤੇ ਰੇਟ ਮੈਂ ਜਿਵੇਂ ਤੁਹਾਨੂੰ ਦੱਸਾਂ ਵੀਰੇ, ਆਹ ਬੱਕਟ ਦਾ, ਮੋਬਾ ਦਾ, ਇੰਨੀ ਹਾਈ ਕੁਆਲਿਟੀ ਦੇ ਵਿੱਚ ਬੱਕਟ ਹੈ ਵੀਰੇ, ਠੀਕ ਹੈ ਜੀ। ਤੇ ਜਿਵੇਂ ਆਹ ਬੱਕਟ ਹੋ ਗਈ, ਜਿਵੇਂ ਆਹ 7 ਫੁੱਟੀ ਬੱਕਟ ਦਾ ਰੇਟ ਪਤਾ ਕਿੰਨਾ ਹੋਊਗਾ ਵੀਰੇ? ਬਿਲਕੁਲ ਨਵੀਂ 2025 ਮਾਡਲ, ਫੁੱਲ ਗਰੰਟੀ ਦੇ ਨਾਲ, ਅਲਫਾ ਦਾ ਸਿਸਟਮ, 2,25,000 ਰੁਪਿਆ ਵੀਰੇ, ਠੀਕ ਹੈ ਜੀ। ਤੁਸੀਂ ਯਾਰ ਸਾਰੇ ਪੰਜਾਬ ਹਰਿਆਣੇ 'ਚ ਵੀਰੇ ਪਤਾ ਕਰਕੇ ਆ ਜਾਓ, ਤੁਹਾਨੂੰ ਜੇ 2,25,000 ਦੀ ਕਿਤੋਂ ਵੀ ਕਰਾਹ ਮਿਲ ਜੇ, ਔਰ ਉਹ ਵੀ ਫੁੱਲ ਗਰੰਟੀ ਸਾਲ ਦੀ, ਠੀਕ ਹੈ ਜੀ। ਅਲਫਾ ਦਾ ਸਿਸਟਮ ਤੁਹਾਨੂੰ ਸੁਣਿਆ ਵੀਰੇ, ਪੂਰਾ ਮਹਿੰਗਾ ਸਿਸਟਮ ਹੈ। ਅੱਛਾ, ਕੱਲਾ ਅਲਫਾ ਨਹੀਂ ਵੀਰੇ, ਜਿਹੜਾ ਮਰਜ਼ੀ ਸਿਸਟਮ ਲੈ ਸਕਦੇ ਹੋ ਸਾਡੇ ਕੋਲੋਂ, ਸਾਰੇ ਮਿਲ ਜਾਣਗੇ। ਥੋੜਾ ਬਹੁਤਾ ਚਲੋ ਰੇਟ ਕਿਸੇ ਦਾ ਇਦੂੰ ਘੱਟ ਵੀ ਹੈ, ਕਿਸੇ ਦਾ ਵੱਧ ਵੀ ਹੈ, ਇਸ ਤੋਂ ਘੱਟ ਰੇਟ 'ਚ ਵੀ ਦੇ ਦਾਂਗੇ, ਠੀਕ ਹੈ ਜੀ। ਤੇ ਸਾਰੇ ਹੀ ਤਰ੍ਹਾਂ ਦੇ ਮਿਲ ਜਾਣਗੇ, ਜਿਹੜੀ ਮਰਜ਼ੀ ਤੁਸੀਂ ਬ੍ਰਾਂਡ ਦਾ ਲੈ ਸਕਦੇ ਹੋ। ਲੈਂਡ ਫੋਰਸ ਸਾਡੇ ਕੋਲੋਂ ਲੈ ਸਕਦੇ ਹੋ, ਜਗਤਜੀਤ ਸਾਡੇ ਕੋਲੋਂ, ਜਿਹੜਾ ਵੀ ਤੁਸੀਂ ਲੈਣਾ ਯਾਰ, ਹਰ ਇੱਕ ਤੁਹਾਨੂੰ ਅਵੇਲੇਬਲ ਕਰ ਦਾਂਗੇ। ਰੇਟ ਵੀਰੇ ਤੁਸੀਂ ਟਰਾਈ ਮਾਰ ਕੇ ਸਭ ਕਿਤੇ ਪੁੱਛ ਕੇ ਆਇਓ, ਫੇਰ ਆਪਣੇ ਕੋਲ ਆਇਓ, ਫੇਰ ਤੁਹਾਨੂੰ ਤੁਹਾਡਾ ਫਾਇਦਾ ਕਰਕੇ ਤੋਰਾਂਗੇ। ਤੇ ਤੁਸੀਂ ਆ 2.25 ਵਾਲਾ ਜਿਹੜਾ ਰੇਟ ਹੈ ਵੀਰੇ, ਤੁਸੀਂ ਦੱਸੋ ਸਾਨੂੰ ਕਮੈਂਟਾਂ ਤੁਹਾਨੂੰ ਕਿਵੇਂ ਲੱਗਿਆ, ਠੀਕ ਹੈ ਜੀ। ਇੰਨਾ ਕੁ ਜਾਇਜ਼ ਰੇਟ ਵੀਰੇ ਤੁਹਾਨੂੰ ਯਾਰ ਕਿਤੋਂ ਵੀ ਨਹੀਂ ਮਿਲ ਸਕਦਾ, ਕਿਤੋਂ ਵੀ, ਠੀਕ ਹੈ ਜੀ। ਤੇ ਆਪਣੇ ਚੈਨਲ ਨੂੰ ਜਰੂਰ ਫੋਲੋ ਕਰ ਲਓ ਵੀਰੇ, ਤਾਂ ਕਿ ਤੁਹਾਨੂੰ ਅਗਲੀਆਂ ਵੀਡੀਓ ਦੇ ਵਿੱਚ ਆਪਾਂ ਸਾਰਾ ਕੁਝ ਡਿਟੇਲ, ਮੈਂ ਸ਼ਾਮ ਨੂੰ ਵੀਰੇ, ਆਪਾਂ ਕੱਲ ਨੂੰ ਵੀਡੀਓ ਪਾਵਾਂਗੇ ਇੱਕ, ਕੱਲ ਜਾਂ ਪਰਸੋਂ। ਸਾਨੂੰ ਟਾਈਮ ਨਹੀਂ ਲੱਗਦਾ ਕਿਉਂਕਿ ਕਸਟਮਰ ਵੀਰੇ ਐ ਮੰਨ ਲਓ ਬਹੁਤ ਆਉਂਦੇ ਨੇ, ਗੱਲ ਕਰਨ ਦਾ ਹੀ ਮਤਲਬ ਉਹਨਾਂ ਨਾਲ ਸਾਰਾ ਦਿਨ ਲੰਘ ਜਾਂਦਾ ਵੀਰੇ। ਤੇ ਐ ਮੰਨ ਲਓ ਵੀਰੇ ਤੁਹਾਨੂੰ ਨਾ ਆਪਾਂ ਰੇਟ ਦੇਵਾਂਗੇ, 40-50 ਬਕਟਾਂ ਆਪਣੇ ਕੋਲੇ ਅੱਜ ਸ਼ਾਮ ਨੂੰ ਹੋਰ ਆ ਜਾਣਗੀਆਂ, ਹਰ ਇੱਕ ਕੰਪਨੀ ਦੀਆਂ, ਅਲੱਗ-ਅਲੱਗ ਕੰਪਨੀ ਦੀਆਂ, ਲੈਂਡ ਫੋਰਸ ਕੀ, ਮਠਾੜੂ ਕੀ, ਐਗਰੀਜ਼ੋਨ, ਜਗਜੀਤ, ਸਾਰੀਆਂ ਆ ਜਾਣਗੀਆਂ ਵੀਰੇ। ਸਾਰਿਆਂ ਦੇ ਤੁਹਾਨੂੰ ਰੇਟ ਦੱਸਾਂਗੇ, ਤੁਸੀਂ ਹੈਰਾਨ ਰਹਿ ਜਾਓਗੇ ਵੀ ਵਾਕਈ ਇਹ ਰੇਟ 'ਚ ਮਿਲ ਸਕਦੀਆਂ ਨੇ, ਠੀਕ ਹੈ ਜੀ। ਤੁਸੀਂ ਆਪਦੇ ਏਰੀਏ 'ਚ ਵੀ ਪਤਾ ਕਰਕੇ ਆ ਜਾਇਓ ਵੀਰੇ, ਕੋਈ ਚੱਕਰ ਵਾਲੀ ਗੱਲ ਨਹੀਂ, ਠੀਕ ਹੈ ਜੀ। ਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ ਆਪਣੀ ਫੁੱਲ ਵੀਡੀਓ ਦੇਖਣ ਵਾਸਤੇ ਤੇ ਸਾਰਿਆਂ ਦੇ ਰੇਟ ਜਾਣਨ ਵਾਸਤੇ ਆਪਣੇ ਚੈਨਲ ਨੂੰ ਫੋਲੋ ਕਰ ਲਿਓ। ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਰੇਟ ਦੱਸਾਂਗੇ। ਧੰਨਵਾਦ ਜੀ।